Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਇਸ ਤੋਂ ਪਹਿਲਾਂ ਕਿ ਆਪਾਂ ਵੀਡੀਓ ਸ਼ੁਰੂ ਕਰੀਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਹੁਣ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਨਿਊਜ਼ ਆ ਰਹੀ ਹੈ ਇਟਲੀ ਤੋਂ। ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਸਨ ਲਾਰੈਂਸ ਜ਼ਿਲ੍ਹਾ ਅਰਦਿਆ ਰੋਮਾ ਦੇ ਵਿੱਚ ਇੱਕ ਪੈਟਰੋਲ ਸਟੇਸ਼ਨ ਤੇ ਡਕੈਤੀ ਦੇ ਦੌਰਾਨ ਬੰਗਲਾਦੇਸ਼ੀ ਮੂਲ ਦੇ ਇੱਕ ਪੈਂਤੀ ਸਾਲ ਦੇ ਵਿਅਕਤੀ ਨੂੰ ਚਾਕੂ ਮਾਰ ਦਿੱਤਾ ਗਿਆ ਹੈ, ਜਿਸ ਦੇ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਜਿਹੜੀ ਲੁੱਟ ਖੋਹ ਦੇ ਇਰਾਦੇ ਨਾਲ ਕੀਤੀ ਗਈ ਸੀ ਤੇ ਕਾਰਬੀਨੇਰੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸ਼ੁਰੂਆਤੀ ਜਾਂਚ ਦੇ ਅਨੁਸਾਰ ਪਤਾ ਲੱਗਾ ਹੈ ਕਿ ਕਤਲ ਤੋਂ ਬਾਅਦ ਦੋ ਲੋਕ ਮੋਟਰਸਾਈਕਲ ਤੇ ਭੱਜ ਗਏ। ਇਸ ਲਈ ਉਹਨਾਂ ਕਾਤਲਾਂ ਦੀ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ ਹੈ, ਪਰ ਉਹਨਾਂ ਦੀ ਭਾਲ ਜਿਹੜੀ ਹੈਗੀ ਆ ਹਾਲੇ ਤੱਕ ਜਾਰੀ ਹੈ ਤੇ ਸਾਰੇ ਹੀ ਖੇਤਰਾਂ ਦੇ ਵਿੱਚ ਨਾਕੇ ਲਗਾ ਦਿੱਤੇ ਗਏ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਮ੍ਰਿਤਕ, ਉਹਦਾ ਨਾਮ ਨਾਹਿਦ ਮੀਆਂ ਸੀ, ਜਿਸ ਦੇ ਦੋ ਬੱਚੇ ਤੇ ਸੀਗੇ ਤੇ ਉਸ ਜਿਨ੍ਹਾਂ ਦੀ ਉਮਰ ਪੰਜ ਸਾਲ ਸੀਗਾ ਤੇ ਅਜੇ ਇੱਕ ਬੱਚਾ ਛੋਟਾ ਸੀਗਾ ਜਿਸ ਦੀ ਉਮਰ ਮਹੀਨਿਆਂ ਦੇ ਵਿੱਚ ਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਇਹ ਵਿਅਕਤੀ ਵੇਟਰ ਵਜੋਂ ਨੌਕਰੀ ਕਰਦਾ ਸੀ ਤੇ ਉਸ ਤੋਂ ਬਾਅਦ ਇਹ ਪੈਟਰੋਲ ਪੰਪ ਤੇ ਇਸਨੇ ਨੌਕਰੀ ਸ਼ੁਰੂ ਕਰ ਦਿੱਤੀ ਤੇ ਇਹ ਜਿਹੜਾ ਪੈਟਰੋਲ ਪੰਪ ਆਪ ਹੀ ਸੰਭਾਲ ਰਿਹਾ ਸੀ। ਇਸ ਤੋਂ ਬਾਅਦ ਅਗਲੀ ਨਿਊਜ਼ ਹੈ ਜਿਹੜੀ ਕਿ ਭਾਰਤੀ ਨਾਗਰਿਕਾਂ ਦੇ ਲਈ ਖੁਸ਼ਖਬਰੀ ਹੈ ਤੇ ਦੱਸਿਆ ਜਾ ਰਿਹਾ ਕਿ ਹੁਣ ਇਹਨਾਂ ਨੂੰ ਉਨਾਹਠ ਦੇਸ਼ਾਂ ਦੇ ਲਈ ਵੀਜ਼ੇ ਦੀ ਲੋੜ ਨਹੀਂ ਪਵੇਗੀ, ਯਾਨੀ ਕਿ ਇਹਨਾਂ ਦੇ ਵਿੱਚ ਉਹ ਵੀਜ਼ੇ ਤੋਂ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਜਾ ਸਕਦੇ ਹਨ। ਤੇ ਕਈ ਦੇਸ਼ਾਂ ਨੇ ਸੈਰ ਸਪਾਟੇ ਨੂੰ ਵਧਾਉਣ ਦੇ ਲਈ ਇੰਡੀਅਨਸ ਨੂੰ ਮੁਫਤ ਵੀਜ਼ਾ ਸਹੂਲਤ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਦੇਸ਼ਾਂ ਦੀ ਸੂਚੀ ਵਿੱਚ ਫਿਲੀਪੀਨਸ ਵੀ ਹੁਣ ਸ਼ਾਮਿਲ ਹੋ ਗਿਆ ਹੈ। ਤੇ ਟੂਰਿਸਟ ਨੂੰ ਉਤਸ਼ਾਹਿਤ ਕਰਨ ਦੇ ਲਈ ਫਿਲੀਪੀਨਸ ਨੇ ਇੰਡੀਅਨ ਲੋਕਾਂ ਦੇ ਲਈ ਦੋ ਨਵੇਂ ਵੀਜ਼ਾ ਫ੍ਰੀ ਜਿਹੜੇ ਐਂਟਰੀ ਹੈਗੀ ਆ ਉਹਦੇ ਵਿਕਲਪ ਸ਼ੁਰੂ ਕੀਤੇ ਹਨ, ਜਿਹੜੇ ਕਿ ਮਈ ਵੀਹ ਸੌ ਪੱਚੀ ਤੋਂ ਲਾਗੂ ਹੋਣਗੇ। ਤੇ ਇਹ ਜਿਹੜਾ ਐਲਾਨ ਹੈਗਾ ਆ ਫਿਲੀਪੀਨਸ ਐਮਬੈਸੀ ਦੁਆਰਾ, ਜਿਹੜੀ ਦਿੱਲੀ ਦੇ ਵਿੱਚ ਹੈ, ਉਸ ਦੇ ਦੁਆਰਾ ਕੀਤਾ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਹੁਣ ਇਹ ਇੰਡੀਅਨ ਪਾਸਪੋਰਟ ਜਿਹੜੇ ਧਾਰਕ ਹੈਗੇ ਆ, ਉਹ ਫਿਲੀਪੀਨਸ ਦੇ ਵਿੱਚ ਆਪਣੀਆਂ ਛੁੱਟੀਆਂ ਬਿਤਾਉਣ ਲਈ ਜਾ ਸਕਦੇ ਹਨ ਤੇ ਉਹਨਾਂ ਨੂੰ ਵੀਜ਼ੇ ਦੀ ਜ਼ਰੂਰਤ ਨਹੀਂ ਪਵੇਗੀ ਤੇ ਉਹਨਾਂ ਲਈ ਯਾਤਰਾ ਕਰਨਾ ਬਹੁਤ ਹੀ ਆਸਾਨ ਹੋ ਜਾਵੇਗਾ ਤੇ ਉਹ ਚੌਦਾਂ ਦਿਨਾਂ ਦੇ ਲਈ ਬਿਨਾਂ ਵੀਜ਼ੇ ਤੋਂ ਫਿਲੀਪੀਨਸ ਦੇ ਵਿੱਚ ਜਾ ਸਕਦੇ ਹਨ। ਇਹ ਸਹੂਲਤ ਸਿਰਫ ਘੁੰਮਣ ਫਿਰਨ ਲਈ ਦਿੱਤੀ ਜਾ ਰਹੀ ਹੈ, ਨਾ ਕਿ ਉੱਥੇ ਰਹਿਣ ਦੇ ਲਈ, ਤੇ ਇਸ ਵੀਜ਼ੇ ਨੂੰ ਤੁਸੀਂ ਹੋਰ ਵੀਜ਼ੇ ਦੇ ਵਿੱਚ ਵੀ ਤਬਦੀਲ ਨਹੀਂ ਕਰ ਸਕਦੇ। ਇੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਫਿਲੀਪੀਨਸ ਦੇ ਨਾਲ ਹੁਣ ਕੁੱਲ ਉਨਾਹਠ ਦੇਸ਼ ਜਿਹੜੇ ਹੈਗੇ ਆ ਭਾਰਤੀ, ਜਿਨ੍ਹਾਂ ਨੂੰ ਭਾਰਤੀਆਂ ਨੂੰ ਜਿਹੜਾ ਵੀਜ਼ਾ ਫ੍ਰੀ ਐਂਟਰੀ ਤੇ ਉਹਨਾਂ ਦੀ ਜਿਹੜੀ ਐਂਟਰਸ ਐਂਟਰੈਂਸ ਤੇ ਐਗਜ਼ਿਟ ਹੈਗੀ ਆ, ਉਹ ਬਿਨਾਂ ਫ੍ਰੀ ਵੀਜ਼ੇ ਤੋਂ ਹੋ ਸਕਦੀ ਹੈ। ਤੇ ਇਹਨਾਂ ਦੇ ਵਿੱਚੋਂ ਦੇਸ਼ਾਂ ਦੇ ਵਿੱਚੋਂ ਮਾਲਦੀਪ, ਮਾਰਸ਼ਲ, ਮਾਰੀਸ਼ਸ, Mongolia, Myanmar, ਮੋਜ਼ਾਮੀ Mozambique, Angola, Bhutan, Bolivia, British Virgin Island, Cambodia, ਨੇਪਾਲ, ਨਾਮੀਬੀਆ ਤੇ ਹੋਰ ਸਵੀਡਨ ਤੇ ਹੋਰ ਵੀ ਬਥੇ ਬਹੁਤ ਸਾਰੇ ਦੇਸ਼ ਹਨ ਜਿਹੜੇ ਕਿ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਹਨ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਦੁਨੀਆ ਭਰ ਦੇ ਵਿੱਚ ਕਰੋਨਾ ਦੇ ਮਾਮਲੇ ਜਿੱਥੇ ਸਾਹਮਣੇ ਆ ਰਹੇ ਹਨ, ਉੱਥੇ ਹੀ ਸੁਡਾਨ ਦੇ ਵਿੱਚ ਇੱਕ ਨਵੀਂ ਬਿਮਾਰੀ ਆਈ ਹੈ, ਜਿਸ ਦਾ ਜਿਸ ਦੇ ਕਰਕੇ ਉੱਥੇ ਵੀ ਜਿਹੜੀ ਕਾਫੀ ਮੌਤਾਂ ਹੋ ਰਹੀਆਂ ਹੋ ਰਹੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਸੁਡਾਨ ਦੇ ਵਿੱਚ ਹੈਜ਼ਾ ਦਾ ਕਹਿਰ ਜਾਰੀ ਹੈ ਤੇ ਇਸ ਦੇ ਨਾਲ ਪਿਛਲੇ ਹਫ਼ਤੇ ਵਿੱਚ ਘੱਟੋ ਘੱਟ ਇੱਕ ਸੌ ਬਹੱਤਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਪੱਚੀ ਸੌ ਤੋਂ ਵੀ ਜ਼ਿਆਦਾ ਲੋਕ ਬਿਮਾਰ ਪਏ ਹਨ। ਤੇ ਵਰਲਡ ਹੈਲਥ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਦੇ ਅਨੁਸਾਰ ਹੈਜ਼ਾ ਇੱਕ ਬਹੁਤ ਛੂ ਛੂਤ ਵਾਲੀ ਬਿਮਾਰੀ ਹੈ ਜਿਹੜੀ ਕਿ ਪਾਣੀ ਤੋਂ ਹੁੰਦੀ ਹੈ ਤੇ ਇਸ ਦੇ ਨਾਲ ਗੰਭੀਰ ਦਸਤ ਤੇ ਡੀਹਾਈਡਰੇਸ਼ਨ ਦੀ ਸਮੱਸਿਆ ਹੁੰਦੀ ਹੈ ਤੇ ਜੇਕਰ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਇਹ ਜਿਹੜੀ ਬਿਮਾਰੀ ਹੈ ਘਾਤਕ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਪਾਕਿਸਤਾਨ ਦੇ ਨਾਲ ਲੱਗਦੇ ਹੋਏ ਜਿਹੜੇ ਸਰਹੱਦੀ ਸੂਬੇ ਹਨ, ਉਹਨਾਂ ਦੇ ਵਿੱਚ ਕੱਲ੍ਹ ਯਾਨੀ ਕਿ ਵੀਰਵਾਰ ਸ਼ਾਮ ਨੂੰ ਮੌਕ ਡਰਿਲ ਹੋਵੇਗੀ ਤੇ ਜਿਸ ਦੇ ਦੌਰਾਨ ਉੱਥੇ ਦੇ ਜਿਹੜੇ ਚਾਰ ਸੂਬੇ ਪੰਜਾਬ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਗੁਜਰਾਤ, ਜਿਹੜੇ ਕਿ ਇਹਨਾਂ ਦੇ ਵਿੱਚ ਮੌਕ ਡਰਿਲ ਦਾ ਆਦੇਸ਼ ਦਿੱਤਾ ਗਿਆ ਹੈ। ਇਹਨਾਂ ਚਾਰਾਂ ਸੂਬਿਆਂ ਦੀ ਜਿਹੜੀ ਬਾਰਡਰ ਹੈਗੀ ਆ ਪਾਕਿਸਤਾਨ ਦੇ ਨਾਲ ਲੱਗਦੀ ਹੈ ਤੇ ਜੰਮੂ ਕਸ਼ਮੀਰ ਨਾਲ ਲੱਗਣ ਵਾਲੀ ਬਾਰਡਰ ਨੂੰ ਕੰਟਰੋਲ ਰੇਖਾ ਕਿਹਾ ਜਾਂਦਾ ਹੈ, ਜਦਕਿ ਪੰਜਾਬ, ਰਾਜਸਥਾਨ ਅਤੇ ਗੁਜਰਾਤ ਨਾਲ ਲੱਗਦੀਆਂ ਜਿਹੜੀਆਂ ਸਰਹੱਦਾਂ ਹੈ ਉਹਨਾਂ ਨੂੰ ਅੰਤਰਰਾਸ਼ਟਰੀ ਸਰਹੱਦ ਕਹਾਉਂਦੀਆਂ ਹਨ। ਤੇ ਦੱਸਣਯੋਗ ਹੈ ਕਿ ਬਾਈ ਅਪ੍ਰੈਲ ਵਿੱਚ ਹੋਏ ਜਿਹੜੇ ਪਹਿਲਗਾਮ ਹਮਲੇ ਦਾ ਬਦਲਾ ਲੈਣ ਦੇ ਲਈ ਛੇ ਸੱਤ ਮਈ ਨੂੰ ਦਰਮਿਆਨੀ ਰਾਤ ਵਿੱਚ ਪਾਕਿਸਤਾਨ ਦੇ ਵਿੱਚ ਕਾਫੀ ਜ਼ਿਆਦਾ ਕਾਰਵਾਈ ਕੀਤੀ ਗਈ ਹੈ ਤੇ ਇਸ ਅਧੀਨ ਹੁਣ ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਜਿਹੜੀ ਇੱਥੇ ਮੌਕ ਡਰਿਲ ਹੋਵੇਗੀ ਤੇ ਜਿਨ੍ਹਾਂ ਇਹਨਾਂ ਸੂਬਿਆਂ ਦੇ ਵਿੱਚ ਕੱਲ੍ਹ ਸਾਇਰਨ ਵੀ ਵੱਜਣਗੇ ਤੇ ਲਾਈਟਾਂ ਵੀ ਬੰਦ ਰਹਿਣਗੀਆਂ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਭਾਰਤ ਦੇ ਹੈਲਥ ਸੈਕਟਰ ਦੇ ਵਿੱਚ ਇੱਕ ਨਵਾਂ ਜਿਹੜਾ ਮੋੜ ਆਇਆ ਹੈ। ਕੁਇਕ ਵਾਈਟਲ ਨਾਂ ਦੀ ਇੱਕ ਨਵੀਂ ਐਪ ਹੈ ਜੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਆਧਾਰਿਤ ਹੈ ਤੇ ਹੁਣ ਬਿਨਾਂ ਸੂਈ ਜਾਂ ਖੂਨ ਦਾ ਸੈਂਪਲ ਲਿੱਤੇ ਹੀ ਸਰੀਰ ਦੀ ਜਾਂਚ ਕਰਨ ਦੀ ਸਹੂਲਤ ਇਸ ਨਾਲ ਮਿਲੇਗੀ। ਤੇ ਇਹ ਐਪ ਸਿਰਫ ਵੀਹ ਸਕਿੰਟਾਂ ਦੇ ਵਿੱਚ ਚਿਹਰੇ ਦੀ ਸਕੈਨਿੰਗ ਕਰਕੇ ਹੀਮੋਗਲੋਬਿਨ, ਬਲੱਡ ਪ੍ਰੈਸ਼ਰ, ਦਿਲ ਦੀ ਧੜਕਣ, ਆਕਸੀਜਨ, ਸਾਹ ਲੈਣ ਦੀ ਦਰ ਤੇ ਡਿਪਰੈਸ਼ਨ ਵਰਗੇ ਲੈਵਲ ਨੂੰ ਵੀ, ਸਿਹਤ ਸੰਬੰਧੀ ਜਿਹੜੇ ਹੋਰ ਵੀ ਪ੍ਰੋਬਲਮਸ ਹੈਗੀਆਂ ਆ, ਉਹਨਾਂ ਦੀ ਜਾਂਚ ਕਰ ਸਕਦੀ ਹੈ। ਇਹ ਜਿਹੜੀ ਐਪ ਹੈਗੀ ਵੀਹ ਸੌ ਚੌਵੀ ਦੇ ਵਿੱਚ ਲਾਂਚ ਕੀਤੀ ਗਈ ਸੀ ਤੇ ਹਾਲ ਹੀ ਵਿੱਚ ਇਹ ਹੈਦਰਾਬਾਦ ਦੇ ਇੱਕ ਜਿਹੜੇ ਸਰਕਾਰੀ ਨੀਲੋਫਰ ਹਸਪੀਟਲ ਹੈ ਉਸ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਇੱਕ ਔਰਤ ਦੀ ਅਨੀਮੀਆ ਦੀ ਸ਼ੁਰੂਆਤੀ ਪਹਿਚਾਣ ਕਰਨ ਦੇ ਵਿੱਚ ਇਸ ਐਪ ਨੇ ਮਦਦ ਕੀਤੀ ਹੈ ਤੇ ਇਸ ਐਪ ਨੂੰ ਹੁਣ ਮਹਾਰਾਸ਼ਟਰ ਦੇ ਵਿੱਚ ਵੀ ਲਾਂਚ ਕਰਨ ਦਾ ਦੀ ਯੋਜਨਾ ਹੈ। ਇਹ ਸੀ ਅੱਜ ਦੀਆਂ ਖਬਰਾਂ। ਹੁਣ ਆਪਾਂ ਦੇਖ ਲੈਂਦੇ ਅੱਜ ਦੇ currency Rates. U S dollar ਦਾ ਰੇਟ ਹੈ ਪਚਾਸੀ ਰੁਪਏ ਬੱਤੀ ਪੈਸੇ, ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਇਕਾਹਠ ਰੁਪਏ ਪਚੱਤਰ ਪੈਸੇ, ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ ਪਚਵੰਜਾ ਰੁਪਏ ਇੱਕ ਪੈਸੇ, ਯੂਰੋ ਦਾ ਰੇਟ ਚੱਲ ਰਿਹਾ ਛਿਆਨਵੇਂ ਰੁਪਏ ਉਣਹੱਤਰ ਪੈਸੇ, ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ ਪੰਜਾਹ ਰੁਪਏ ਅਠਾਨਵੇਂ ਪੈਸੇ, ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਤੇਈ ਰੁਪਏ ਤੇਈ ਪੈਸੇ ਤੇ ਪੌਂਡ ਦਾ ਰੇਟ ਚੱਲ ਰਿਹਾ ਇੱਕ ਸੌ ਪੰਦਰਾਂ ਰੁਪਏ ਸਤਾਈ ਪੈਸੇ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।